ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀਓ, ਕਵਿਤਾ ਵੀ ਹੁਕਮ ਹੋਇਆ ਜ਼ਰੂਰ ਪੜ੍ਹਾਂਗੇ। ਸੋ ਵਿਚਾਰ ਸਾਂਝੇ ਕਰਨੇ ਹੀ। ਸਾਰਾ ਸੰਸਾਰ ਔਰ ਸਾਰੀ ਕਾਇਨਾਤ ਇੱਕ ਪਰਮਾਤਮਾ ਨੂੰ ਯਾਦ ਕਰਦੀ ਹੈ। ਕਿਸੇ ਨੂੰ ਵੀ ਪੁੱਛ ਲਓ, ਕੋਈ ਦੋ ਚਾਰ ਦਸ ਦੀ ਗੱਲ ਨਹੀਂ ਕਰਦਾ। ਕੋਈ ਉਹਨੂੰ ਸਨਮੁਖ ਢੋਲਾ ਗਾਈ ਜਾਂਦਾ, ਕੋਈ ਨਿਰਗੁਣ ਕਰਕੇ ਢੋਲਾ ਗਾਈ ਜਾਂਦਾ, ਤੇ ਕੋਈ ਉਹ ਦਿਸਦਾ ਨਹੀਂ ਆ, ਪਰਮਾਤਮਾ ਨੂਰੀ ਆ, ਇਸ ਤਰ੍ਹਾਂ ਕਰਕੇ ਗਾਈ ਜਾਂਦਾ। ਗਾ ਸਾਰਾ ਸੰਸਾਰ ਹੀ ਰਿਹਾ। ਉਸ ਅਨਾਮੀ ਦੇ ਅਨੇਕਾਂ ਨਾਮ, ਸਿਫਤੀ ਨਾਮ ਸਾਰੇ ਗਾ ਰਹੇ ਆ। ਤੁਸੀਂ ਵਿਸ਼ਵਾਸੀ ਹੋਏ, ਪਰਮਾਤਮਾ ਨੇ ਵਿਸ਼ਵਾਸ ਦਵਾਇਆ, ਤੁਹਾਡੇ ਲਈ ਤੁਹਾਡਾ ਭਗਵਾਨ ਸਨਮੁਖ। ਜਿਹੜਾ ਜੀਵ, ਧਰਮ ਇੱਕ ਹੀ ਆ, ਧਰਮ ਦੋ ਚਾਰ ਦਸ ਨਹੀਂ ਹੁੰਦੇ, ਇੱਕ ਹੀ ਧਰਮ ਹੈ, ਆਤਮ ਤੇ ਪਰਮਾਤਮਾ। ਜਿਤਨੇ ਵੀ ਮਤ ਨੇ, ਸਾਰੇ ਆਪਣੇ ਆਪਣੇ ਜ਼ਿਹਨ ਦੇ ਅੰਦਰ ਵਿਸ਼ਵਾਸ ਰੱਖ ਕੇ ਇਹ ਦਾਅਵੇਦਾਰੀ ਜ਼ਰੂਰ ਕਰਦੇ ਆ ਕਿ ਮੈਂ ਪਰਮਾਤਮਾ ਨੂੰ ਬਹੁਤ ਜ਼ਿਆਦਾ ਮੰਨਦਾ ਔਰ ਮੇਰੇ ਜਿੰਨਾ ਕੋਈ ਰੱਬ ਨੂੰ ਸਮਝ ਨਹੀਂ ਸਕਦਾ। ਇਹ ਹਰ ਇੱਕ ਵਿਅਕਤੀ ਦੇ ਅੰਦਰ ਇਹ ਵਿਲੱਖਣਤਾ ਹੈ ਜੀ। ਇੱਕ ਆ ਤੋਂ ਗੱਲ ਲੈ ਕੇ ਚੱਲੋ, ਸੋਚੋ ਜੀ, ਇੱਕ ਪਰਮਾਤਮਾ ਤੇ ਇਹ ਵੱਖਰੇ ਵੱਖਰੇ ਮਤ ਕਿਉਂ ਹੋਏ? ਸਿੱਖ ਮਤ ਆ, ਈਸਾਈ ਮਤ ਆ, ਮੁਸਲਿਮ, ਹਿੰਦੂ, ਪਾਰਸੀ, ਬੋਧੀ, ਜੈਨੀ, ਕਿਉਂ ਵੱਖਰੇ ਵੱਖਰੇ ਹੋਏ? ਕੀ ਲੋੜ ਪਈ ਪਰਮਾਤਮਾ ਨੂੰ ਜਦ ਰਹਿਣਾ ਹੀ ਇੱਕ ਨਹੀਂ ਸੀ? ਨਾ ਉਹਨੇ ਤੱਤ ਦੀ ਗੱਲ ਰੱਖੀ ਸਟਾਰਟਿੰਗ ਤੋਂ। ਜੇ ਤੱਤ ਦੀ ਦਾਅਵੇਦਾਰੀ ਰੱਖਣੀ ਹੁੰਦੀ ਤੇ ਪਰਮਾਤਮਾ ਰਹਿਬਰਾਂ ਦੇ ਸਰੀਰ ਲੈ ਕੇ ਇੱਕ ਲੈਂਦਾ ਤੇ ਸਦਾ ਲਈ ਰਹਿੰਦਾ, ਜਾਂਦਾ ਕਿਉਂ? ਤੱਤ ਖਤਮ ਕਿਉਂ ਕਰਦਾ? ਇਹਦੇ ਪਿੱਛੇ ਥੋੜ੍ਹੀ ਜਿਹੀ ਵਿਚਾਰਧਾਰਾ ਸਾਨੂੰ ਕਿਤੇ ਨਾ ਕਿਤੇ ਪਰਮਾਤਮਾ ਤੋਂ ਦਇਆ ਮੰਗ ਕੇ ਇਸ ਚੀਜ਼ ਤੇ ਸੋਚਣਾ ਪੈਣਾ। ਸਿੱਖ ਪਰਮਾਤਮਾ ਨੂੰ ਸਿੱਖ ਪ੍ਰਗਟ ਨਹੀਂ ਕਰ ਪਾਏ। ਪਰਮਾਤਮਾ ਨੇ ਭਗਤ ਸੰਸਾਰ ਤੇ ਪ੍ਰਗਟ ਕਰਤੇ ਆ, ਪਰ ਸਿੱਖ ਸਤਿਗੁਰੂ ਨੂੰ ਪ੍ਰਗਟ ਨਹੀਂ ਕਰ ਪਾਇਆ ਸੰਸਾਰ ਤੇ। ਜੇ ਪਹਿਲੀ ਦਫਾ ਪਰਮਾਤਮਾ ਨੇ ਹਜ਼ਰਤ ਮੂਸਾ ਜੀ ਨੂੰ ਦਸ ਹੁਕਮ ਦਿੱਤੇ ਸੰਸਾਰ ਤੇ, ਸ਼ਰ੍ਹਾ ਜਦੋਂ ਬਣੀ, ਪਹਿਲੇ ਅਵਤਾਰ ਤੋਂ ਹੀ ਬਣ ਗਈ ਸੀ, ਜਦੋਂ ਹਰ ਹਰਨਾਕਸ਼ਪ ਤੇ ਹਰਨਾਕਸ਼ ਨੇ ਆਣ ਕੇ ਧਰਤੀ ਨੂੰ ਪਤਾਲ 'ਚ ਲੈ ਗਿਆ ਸੀ। ਉਹਨੂੰ ਭੰਨਣ ਵਾਸਤੇ ਪਰਮਾਤਮਾ ਨੇ ਸ਼ਰ੍ਹਾ ਤੋੜਨ ਵਾਸਤੇ ਬਰਾਹ ਅਵਤਾਰ ਦੇ ਪ੍ਰਗਟ ਹੋ ਕੇ ਧਰਤੀ ਨੂੰ ਛਡਾਇਆ ਔਰ ਮਰਿਆਦਾ ਦਿੱਤੀ ਕਿ ਪਤਾਲ 'ਚ ਕਿੰਨੇ ਰਹਿਣਾ ਤੇ ਬ੍ਰਹਿਮੰਡਾਂ 'ਚ ਕਿੱਦਾਂ ਚੱਲਣਾ ਔਰ ਧਰਤੀ ਤੇ ਮਾਤ ਲੋਕ ਤੇ ਕਿੱਦਾਂ ਚੱਲਣਾ। ਇਹ ਸਾਰੀ ਗੱਲ ਧਰਤੀ ਤੇ ਕਿਉਂ ਹੁੰਦੀ, ਕਦੀ ਵਿਚਾਰ ਕੀਤੀ? ਧਰਤੀ ਤੇ ਹੀ ਕਿਉਂ ਜਿਹੜੀ ਇਸ ਚੀਜ਼ ਦਾ ਜ਼ੋਰ ਦਿੱਤਾ ਜਾਂਦਾ ਬੁੱਧੀ ਦਾ ਕਿ ਮੈਨੂੰ ਬੜੀ ਸਮਝ ਆ ਤੇ ਮੈਂ ਸਮਝਾ ਸਕਦਾ। ਬਾਕੀ ਆਕਾਸ਼ਾਂ 'ਚ, ਬ੍ਰਹਿਮੰਡਾਂ, ਖੰਡਾਂ 'ਚ, ਪਤਾਲਾਂ 'ਚ ਕਦੀ ਚੇਂਜਮੈਂਟ ਹੋਈ ਵੇਖੀ ਕਦੀ? ਉੱਥੇ ਕਿਸੇ ਅਵਤਾਰ ਨੂੰ ਆਉਣ ਦੀ ਲੋੜ ਪਈ? ਬਾਕੀ ਵੀ ਉਹਦੇ ਹੁਕਮ 'ਚ ਚੱਲ ਰਿਹਾ, ਹੁਕਮ ਕੱਲਾ ਇੱਥੇ ਤੇ ਨਹੀਂ ਚੱਲਦਾ। ਦੌੜ ਸਾਰੀ ਇਨਸਾਨ ਦੀ ਆ ਇੱਥੇ ਕਿ ਮੇਰੇ ਜਿੰਨਾ ਕੋਈ ਗਿਆਤਾ ਨਹੀਂ। ਉੱਚ ਦੀ ਵਿਦਵਤਾ, ਗਿਆਨ ਦਾ ਸਰੋਤ ਬੜਾ ਵੱਡਾ ਹੁੰਦਾ, ਪਰ ਨਾਲ ਦੀ ਨਾਲ ਸ਼ੈਤਾਨੀ ਰੂਪ ਵੀ ਹੋ ਜਾਂਦਾ ਕਿ ਉਹ ਖੁਦ ਹੀ ਇੰਨੀ ਵੱਡੀ ਹੋ ਜਾਂਦੀ ਹੈ ਕਿ ਜੇ ਜੇ ਮੇਰੇ ਮਗਰ ਸਾਰੇ ਲੱਗ ਜਾਣ ਜਾਂ ਮੈਂ ਸਮਝਾ ਲਾਂ ਤੇ ਸ਼ਾਇਦ ਮੇਰੀ ਮੇਰੇ ਮੇਰੀ ਗੱਲ ਬਣ ਜੇ। ਮੈਂ ਆ ਬੋਲ ਰਿਹਾ, ਮੇਰਾ ਅਸਰ ਤੁਹਾਡੇ ਕੰਨਾਂ ਤੱਕ ਆ, ਤੁਹਾਡੇ ਅੰਦਰ ਘਰ ਗੱਲ ਕਿਹਨੇ ਕਰਾਉਣੀ ਆ? ਨਿਰੰਕਾਰ ਨੇ, ਜਿਹੜਾ ਤੁਹਾਡੇ ਅੰਦਰ ਬੈਠਾ, ਜਿਹਨੂੰ ਤੁਸੀਂ ਸਨਮੁਖ ਸਾਖ ਹੈ ਦੇਖਿਆ, ਜਿਹੜਾ ਸਿੰਘਾਸਨ ਤੇ ਵਿਰਾਜਮਾਨ ਹੈ। ਉਸ ਤੋਂ ਬਿਨਾਂ ਕਿਸੇ ਵਿਅਕਤੀ ਦਾ ਵਿਅਕਤੀਕਰਨ ਦਾ ਕੋਈ ਐਸਾ ਵਿਸ਼ੇਸ਼ ਰੂਪ ਨਹੀਂ ਹੈ ਕਿ ਤੁਹਾਡੇ ਅੰਦਰ ਕਿਸੇ ਦੇ ਮੱਥੇ ਤੇ ਹੱਥ ਰੱਖ ਕੇ ਤੇ ਪਰਮਾਤਮਾ ਦੀ ਆਰਾਧਨਾ ਕਰਾ ਸਕੇ। ਢੋਲਾ ਗਾ ਸਕਦੇ ਹਾਂ ਅਸੀਂ, ਕਿਸੇ ਨੂੰ ਕਰਾਂਗੇ ਕਿ ਅਸੀਂ ਪਰਮਾਤਮਾ ਦੇਖਿਆ, ਬਾਹਰ ਗੱਲ ਕਰਦੇ ਹਾਂ। ਜੇ ਉਹਨੇ ਮੰਨ ਲਈ ਤੇ ਬਹੁਤ ਵਧੀਆ ਕਿ ਤੂੰ ਸਾਡਾ, ਜੇ ਉਹਨੇ ਨਾ ਮੰਨੀ ਕੀ ਕਹਿਣਾ, ਇਹ ਤਾਂ ਲੇਖ ਹੀ ਨਹੀਂ। ਉਹਨੇ ਕਹਿਣਾ ਇਹ ਪਾਗਲ ਆ, ਤੂੰ ਹੀ ਕਹਿਣਾ ਉਹ ਪਾਗਲ ਆ। ਤੇ ਪਰਮਾਤਮਾ ਨੂੰ ਕੀ ਹਾਸਲ ਹੋਇਆ? ਪਰਮੇਸ਼ਰ ਨੂੰ ਕੋਈ ਉਹਦੀ ਸਿਫਤ ਕਰੇ, ਕੋਈ ਨਿੰਦਿਆ ਕਰੇ, ਕੋਈ ਉਹਦੀ ਬੁਰਾਈ ਕਰੇ, ਕੋਈ ਉਹਨੂੰ ਯਾਦ ਕਰੇ, ਨਿਰੰਕਾਰ ਨੂੰ ਇਹਨਾਂ ਗੱਲਾਂ ਨਾਲ ਵਾਸਤਾ ਹੈ? ਧਰਤੀ ਤੇ ਕਿਤੇ ਜਾਂਦਾ। ਬਾਕੀ ਜਿਹੜੇ ਹੁਕਮ ਚੱਲਣ ਦੇ ਖੰਡ ਬ੍ਰਹਿਮੰਡ, ਜਿਹੜੀਆਂ ਗਲੈਕਸੀਆਂ ਨੇ ਜਿੰਨੀਆਂ ਵੀ, ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਉਨ ਉਹਨਾਂ ਨੂੰ ਸਮਤੋਲ ਕੌਣ ਰੱਖ ਲਿਆ? ਕਿਹੜਾ ਪਰਮਾਤਮਾ ਜਿਹੜਾ ਰੱਖ ਲਿਆ? ਸਿੱਖ ਸਿਰਫ ਵਿਸ਼ਵਾਸੀ, ਇੱਕ ਇੱਕੋ ਹੀ ਪਰਮਾਤਮਾ ਨੇ ਦਿੱਤਾ ਗੁਣ ਕਿ ਤੁਸੀਂ ਵਿਸ਼ਵਾਸ ਰੱਖਣਾ ਮੇਰੇ ਤੇ। ਇਹੀ ਗੱਲ ਹਜ਼ਰਤ ਈਸਾ ਨੇ ਕਹੀ ਉਹਨਾਂ ਨੂੰ, ਆਪਣੇ ਚੇਲਿਆਂ ਨੂੰ, ਕਿ ਮੇਰੇ ਤੇ ਵਿਸ਼ਵਾਸ ਰੱਖਿਓ, ਤੁਹਾਡੇ ਸੱਚਖੰਡ ਦੇ ਦਰਵਾਜ਼ੇ ਪ੍ਰਭੂ ਪਰਮਾਤਮਾ ਨੂੰ ਮਿਲਾਉਣ ਲਈ ਮੈਂ ਰਾਸਤਾ ਵਾਂ। ਔਰ ਪਹਿਲੇ ਦਸ ਹੁਕਮ ਦਿੱਤੇ ਜਿਹੜੇ ਮੂਸਾ ਨੂੰ ਸੰਸਾਰ ਤੇ, ਪਹਿਲਾਂ ਨਹੀਂ ਸੀ ਦਿੱਤੇ, ਪਹਿਲੀ ਦਫਾ ਹੁਕਮ ਆਏ ਮੂਸਾ ਕੋਲ ਕਿ ਸੰਸਾਰ ਨੂੰ ਇਹ ਦੇ ਦਿਓ। ਪਹਿਲਾ ਹੁਕਮ ਕੀ ਸੀ? ਈਸ਼ਵਰ ਤੋਂ ਬਿਨਾਂ ਕਿਸੇ ਨੂੰ ਮੰਨਣਾ ਨਹੀਂ। ਦੂਜਾ, ਮਾਂ ਪਿਓ ਦੀ ਇੱਜ਼ਤ ਕਰਨੀ, ਝੂਠੀ ਗਵਾਹੀ ਨਹੀਂ ਦੇਣੀ, ਕੂੜ ਭ੍ਰਿਸ਼ਟਾਚਾਰ ਤਿਆਗਣਾ, ਇੱਕ ਦਿਨ ਪ੍ਰਮਾਤਮਾ ਲਈ ਕੱਢਣਾ ਜਿੱਦਾਂ ਇਹ ਕੱਢਦੇ ਆ ਸਾਰੇ, ਕਿਸੇ ਨੂੰ ਮਾਰਨਾ ਨਹੀਂ। ਹਾਲਾਂਕਿ ਉਹ ਯੋਧਾ ਸੀ ਹਜ਼ਰਤ ਮੂਸਾ ਜੀ, ਉਹਨੂੰ ਖੁਦ ਹੁਕਮ ਕੀਤਾ ਸੀ ਪਰਮਾਤਮਾ ਨੇ ਜਾ ਕੇ ਜਿਹੜੇ ਉਹ ਚਾਰ ਸੌ ਸਾਲ ਤੋਂ ਪੰਜ ਹਜ਼ਾਰ ਯੁੱਗ ਦੀ ਕੈਦ ਕੀਤੇ ਛੁਡਾ ਕੇ ਲਿਆ। ਸੋ ਗੱਲ ਬੜੀ ਲੰਮੀ ਹੋ ਜਾਣੀ ਆ, ਕਿਤੇ ਫੇਰ ਕਿਤੇ ਖੁੱਲ੍ਹਾ ਟਾਈਮ ਮਿਲਿਆ ਤੇ ਜ਼ਰੂਰ ਇੱਕ ਵਿਚਾਰ ਰੱਖ ਸਕਦਾ ਮੈਂ। ਜੇ ਤੂੰ ਆਖਾਂ ਕਿ ਮੈਂ ਬੜਾ ਸਿਆਣਾ ਵੀ ਮੈਂ ਮੈਂ ਜਿੱਦਣ ਮੈਂ ਸੀ ਮੈਂ ਨਹੀਂ ਸੀ ਜੰਮਿਆ ਉਦਣ ਕੌਣ ਉਦਣ ਕੌਣ ਸਮਝਾਊਗਾ, ਜਾਂ ਜਿੱਦਣ ਮੈਂ ਨਹੀਂ ਰਹਿਣਾ ਉਦਣ ਕੌਣ ਦੱਸੂ। ਇੱਕੋ ਹੀ ਪ੍ਰਮਾਤਮਾ ਆ ਜੁਗਾਦ ਮਿਸ਼ਨ ਪ੍ਰਮਾਤਮਾ ਤੋਂ ਬਿਨਾਂ ਕਿਸੇ ਚਲਾਉਣਾ ਨਹੀਂ, ਸਤਿਗੁਰ ਸ਼ਬਦ ਤੋਂ ਬਿਨਾਂ ਅਕਾਲ ਪੁਰਖ ਦਾ ਢੋਲਾ ਕਿਸੇ ਨਹੀਂ ਗਾਉਣਾ। ਕਿਸੇ ਵਿਅਕਤੀ ਦੇ ਹੱਥ ਇਹ ਗੱਲ ਨਹੀਂ ਰੱਖੀ ਪ੍ਰਮਾਤਮਾ ਨੇ, ਜੇ ਰੱਖੀ ਹੁੰਦੀ ਅਜੇ ਰੱਖਿਆ ਕੁਛ ਨਹੀਂ ਹੈ ਤੇ ਇੰਨੀ ਸ਼ਰ੍ਹਾ ਖੜੀ ਹੋ ਗਈ ਸੰਸਾਰ ਤੇ। ਕੋਈ ਜੀਵ ਕਿਸੇ ਨੂੰ ਪੁੱਛ ਲਓ, ਕੋਈ ਇਹ ਨਹੀਂ ਮੰਨੂਗਾ ਕਿ ਮੈਂ ਮੈਨੂੰ ਕੁਛ ਨਹੀਂ ਪਤਾ। ਕਿਸੇ ਵਿਅਕਤੀ ਨੂੰ, ਕਿਸੇ ਧਰਮ ਦੇ ਨੂੰ, ਕਿਸੇ ਮਤ ਦੇ ਨੂੰ, ਹਰ ਕੋਈ ਵਿਅਕਤੀ ਆਪਣੇ ਪ੍ਰਮਾਤਮਾ ਦੇ ਲਈ ਆਪਣੀ ਵਿਚਾਰਧਾਰਾ ਦੇ ਅਕੋਰਡਿੰਗ ਪਿਆਰ ਜਤਾ ਰਿਹਾ ਕਿ ਮੈਂ ਪ੍ਰਮਾਤਮਾ ਦਾ, ਪ੍ਰਮਾਤਮਾ ਮੇਰਾ। ਤੇ ਬਿਲਕੁਲ ਸੱਚ ਵੀ ਆ, ਪਰਮੇਸ਼ਰ ਹੈ, ਪਰਮੇਸ਼ਰ ਵੱਖਰਾ ਨਹੀਂ ਕਿ ਕਿਸੇ ਜੀਵ ਤੋਂ ਵੱਖਰਾ ਨਹੀਂ ਹੈ ਪ੍ਰਮਾਤਮਾ। ਵਿਚਾਰਧਾਰਾ ਵੱਖਰੀ ਵੱਖਰੀ ਆ। ਇਸੇ ਤਰ੍ਹਾਂ ਹੀ ਜਦ ਹੁਕਮ ਦਿੱਤੇ ਪਰਮਾਤਮਾ ਨਾਲ ਸੰਸਾਰ ਨੂੰ ਦਿੱਤੇ ਗਏ, ਕੁਝ ਸਿਰਫ ਚਾਰ ਸੌ ਸਾਲ ਤੱਕ ਕਹਾਣੀ ਚੱਲੀ। ਫਿਰ ਅਗਲੀ ਨਵੀਂ ਸ਼ਰ੍ਹਾ ਖੜੇ ਖੜੀ ਹੋ ਗਈ। ਫਿਰ ਪਰਮਾਤਮਾ ਨੇ ਹਜ਼ਰਤ ਈਸਾ ਨੂੰ ਉਠਾਇਆ ਕਿ ਚੱਲ ਜਾ ਕੇ ਜਿਹੜੇ ਟੈਕਸ ਲਾਤੇ ਨਾ ਉਹਨਾਂ ਮੰਦਰਾਂ ਤੇ ਉਹ ਭੰਨ। ਜਦੋਂ ਕਿਸੇ ਨਾ ਪਰਮਾਤਮਾ ਦਾ ਕੋਈ ਵਰਨ ਆ, ਨਾ ਕੋਈ ਜਾਤ ਆ, ਨਾ ਕੋਈ ਗੋਤ ਆ, ਇਹ ਕਦੋਂ ਬਣਦੀ ਆ? ਪਰਮਾਤਮਾ ਸਰੀਰ ਲੈਂਦਾ ਹੈ, ਸਰੀਰਾਂ ਦਾ ਅਵਤਰੀਕਰਨ ਕਰਕੇ ਸੰਸਾਰ ਦੀ ਕਾਹਦੇ ਵਾਸਤੇ ਅਵਤਰੀਕਰਨ ਸਰੀਰਾਂ 'ਚ ਕਰਦਾ? ਸਰੀਰ ਵਾਲਿਆਂ ਨੂੰ ਸਮਝਾਉਣ ਲਈ। ਜੇ ਇਹ ਗੱਲ ਆਦਿ ਤੋਂ ਹੀ ਸਮਝੀ ਹੁੰਦੀ ਵਿਅਕਤੀਆਂ ਨਾਲ ਤੇ ਪ੍ਰਮਾਤਮਾ ਨੂੰ ਪਹਿਲਾ ਅਵਤਰੀਕਰਨ ਜਿਹੜਾ ਕਰਨਾ ਪਿਆ ਸੀ ਸੰਤ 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 ਕੁਮਾਰ, ਉਸ ਦਾ ਨਾ ਕਰਨਾ ਪੈਂਦਾ। ਬਾਕੀ ਵੀ ਸਾਰੀ ਕਾਇਨਾਤ ਚੱਲਣ ਡਈ ਆ, ਅਖੰਡ ਬ੍ਰਹਿਮੰਡ, ਉੱਥੇ ਕਿਤੇ ਨਹੀਂ ਹੁੰਦਾ। ਸੰਸਾਰ ਤੇ ਕਿਉਂ ਹੁੰਦਾ? ਕਿਉਂਕਿ ਉੱਥੇ ਬੁੱਧੀ ਦੀ ਦੌੜ ਬਹੁਤ ਜ਼ਿਆਦਾ ਚੱਲਦੀ ਹੈ। ਫਿਰ ਉਸ ਤੋਂ ਬਾਅਦ ਹੁਕਮ ਬਵੰਜਾ ਦਿੱਤੇ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਕੀ ਕਿਹਾ? ਪੂਜਾ ਅਕਾਲ ਦੀ। ਜਦੋਂ ਨੰਦੇੜ ਸਾਹਿਬ ਨੂੰ ਮਹਾਰਾਜ ਚੱਲੇ ਨੇ, ਜੇ ਤੁਸੀਂ ਨਿਰੰਕਾਰ ਦੇ ਜੇ ਪ੍ਰਮਾਤਮਾ ਜੇ ਤੇ ਤੁਹਾਡੇ 'ਚ ਤੁਸੀਂ ਪਿਆਰ ਦੇ ਮੁਜੱਸਮੇ ਤੇ ਸੋਮੇ ਇੰਨੇ ਹੋ ਕਿ ਤੁਹਾਨੂੰ ਹਰ ਵਿਅਕਤੀ 'ਚ ਆਪਣਾ ਪ੍ਰਮਾਤਮਾ ਨਜ਼ਰ ਆਵੇ। ਉਹਨੂੰ ਦੱਸਣਾ ਨਾ ਪਵੇ ਕਿ ਮੈਂ ਭਗਵਾਨ ਨੂੰ ਮੰਨਦਾ ਤੇ ਮੈਂ ਤੁਹਾਡੇ ਕਰਮ 'ਚੋਂ। ਔਰ ਉੱਥੇ ਵੀ ਹੁਕਮ ਇਹੀ ਦਿੱਤੇ, ਪੂਜਾ ਅਕਾਲ ਦੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ, ਖਾਲਸ ਪਿਓਰ ਪਵਿੱਤਰ, ਕਿ ਪੂਜਾ ਅਕਾਲ ਦੀ ਹੈ ਕੋਈ ਨਿਰੰਕਾਰ ਜਿਹੜਾ ਕਰਤਾ ਹੈ ਸਾਰਿਆਂ ਦਾ। ਇਹ ਗੱਲ ਰੱਖੀ। ਉੱਥੇ ਵੀ ਕਿਹਾ ਝੂਠੀ ਗਵਾਹੀ ਨਹੀਂ ਦੇਣੀ, ਦਿਖਾਵੇ ਦਾ ਸਿੱਖ ਨਹੀਂ ਬਣਨਾ, ਸ਼ਬਦ ਦਾ ਅਭਿਆਸ ਕਰਨਾ ਦੱਸਿਆ ਗਿਆ। ਚਲੋ ਤੁਹਾਨੂੰ ਤੇ ਮਹਾਰਾਜ ਨੇ ਕਹਿ ਤਾ ਨਾ ਕਿ ਪੰਜ ਕਕਾਰੇ ਲਾਓ ਸ਼ਾਮੀ ਦੇ ਦਿਨ, ਕੋਈ ਪੜ੍ਹਾਈ ਕਰਨ ਦੀ ਲੋੜ ਨਹੀਂ, ਕਿਉਂਕਿ ਇੱਥੇ ਨਿਰੰਕਾਰ ਦੀ ਮਿਲਣੀ, ਖੁਦ ਮਿਲਣੀ ਦੱਸੀ ਗਈ ਸੰਸਾਰ ਨੂੰ। ਔਰ ਮਹਾਰਾਜ ਨੇ ਕੀ ਕਿਹਾ? ਪਹਿਲਾ ਹੁਕਮ ਕੀ ਦਿੱਤਾ? ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਮੰਨਣਾ। ਗੋਬਿੰਦ ਪਾਤਸ਼ਾਹ ਵੇਲੇ ਪੂਜਾ ਅਕਾਲ ਦੀ, ਮੂਸਾ ਵੇਲੇ ਈਸ਼ਵਰ ਤੋਂ ਬਿਨਾਂ ਕਿਸੇ ਮੰਨਣਾ ਨਹੀਂ। ਫਿਰ ਵੱਖਰਾ ਤੇ ਕੋਈ ਹੋਇਆ ਨਾ, ਸਾਰੇ ਆਪਣੇ ਹੋਏ। ਹੁਣ ਜਿਹੜੇ ਰੂਲ ਦਿੱਤੇ ਮਹਾਰਾਜ ਨੇ, ਜਿਹੜੇ ਬਵੰਜਾ ਹੁਕਮ ਦਿੱਤੇ ਸੀ, ਜਿਹੜੇ ਦਸ ਹੁਕਮ ਹਜ਼ਰਤ ਮੂਸਾ ਜੀ ਨੂੰ ਦਿੱਤੇ ਸੀ, ਉਹ ਇਕੱਲੇ ਮੈਂ ਮੰਨਣੇ ਕਿ ਜਾਂ ਜਿਹੜਾ ਬੋਲੂ ਉਹ ਕੁੰਡਾ ਖੋਲੂ?
ਇਹ ਵਿਚਾਰ ਕਰ ਲਓ, ਕਿਸੇ ਇੱਕ ਵਿਅਕਤੀ ਮੰਨਣੇ, ਅਸੀਂ ਮੰਨਣੇ। ਮਹਾਰਾਜ ਨੇ ਕਿਹਾ ਨਾ, ਕਿਸੇ ਸਿੱਖ ਨੇ ਕਿਹਾ ਸੱਚੇ ਪਾਤਸ਼ਾਹ ਤੁਹਾਡੇ ਇਸ਼ਤਿਹਾਰ ਬਣਾ ਕੇ ਦੇ ਦਾਂ, ਵੰਡ ਦਈਏ। ਮਹਾਰਾਜ ਕਿਹਾ ਮੇਰਾ ਗੁਰਸਿੱਖ ਮੇਰਾ ਇਸ਼ਤਿਹਾਰ ਹੋਊਗਾ। ਕਿਉਂ? ਇਹ ਗੱਲ ਸਮਝ ਲਈ, ਇਸ ਚੀਜ਼ ਨੂੰ ਇੱਥੇ ਰੱਖ ਲਿਆ ਵੀ ਮੈਂ ਇਸ਼ਤਿਹਾਰੀ ਨਹੀਂ ਮੰਨਣਾ ਤੇ ਮੈਂ ਹੁਣ ਉਹਦੀ ਗੱਲ ਕਰਨੀ ਬਾਹਰ ਜਾ ਕੇ, ਮੈਂ ਇਹ ਕਰਨੀ ਇਹ ਗੱਲ। ਪਰ ਇਹ ਗੱਲ ਭੁੱਲ ਗਏ, ਇਸ਼ਤਿਹਾਰ ਕਦੀ ਮੂੰਹੋਂ ਨਹੀਂ ਬੋਲਦਾ। ਇਸ਼ਤਿਹਾਰ ਦੇ ਉੱਤੇ ਉਹਦੇ ਗੁਣ ਅੰਕਿਤ ਕੀਤੇ ਹੁੰਦੇ, ਉਹਨੂੰ ਪੜ੍ਹਿਆ ਜਾਂਦਾ, ਦੂਸਰਾ ਅਦਰ ਪਰਸਨ ਪੜ੍ਹਦਾ ਉਹਨੂੰ, ਪੜ੍ਹ ਕੇ ਤੇ ਉਹ ਚੀਜ਼ ਨੂੰ ਕਰਦਾ ਕਿ ਇਹਦੇ 'ਚ ਆਹ ਸਮਰਨ ਕਰਨਾ ਮੈਂ ਵੀ ਆਹ ਇਹਦੇ 'ਚ ਚੀਜ਼ ਲਿਖੀ ਆ। ਉਹ ਗੁਣ ਸਾਡੇ ਭਗਤਾਂ 'ਚ ਚਾਹੀਦੇ ਆ। ਇਹ ਹੁਕਮ ਪਰਮਾਤਮਾ ਇਕੱਲਾ ਨਾਮ ਜਪਾਉਣ ਨਹੀਂ ਆਉਂਦਾ ਸੰਸਾਰ ਤੇ। ਉਹ ਤਾਂ ਤੁਸੀਂ ਨਾਮ ਹੀ ਜਪੋ, ਪਰਮਾਤਮਾ ਤੁਹਾਨੂੰ। ਹੁਣ ਜਿਹੜੇ ਨਾਸਤਿਕ ਲੋਕ ਨੇ, ਜਿਹੜੇ ਰੱਬ ਨੂੰ ਮੰਨਦੇ ਨਹੀਂ, ਜਿਹੜੇ ਪਾਣੀ 'ਚ ਜੀਵ ਨਹੀਂ, ਉਹਨਾਂ ਨੂੰ ਕੌਣ ਦੇ ਰਿਹਾ? ਉਹਨਾਂ ਦੇ ਪਾਲਣ ਪੋਸ਼ਣ ਕੌਣ ਕਰ ਰਿਹਾ? ਪਰਮਾਤਮਾ ਉਹਨਾਂ ਨੂੰ। ਨਿਰੰਕਾਰ ਆਪਣੇ ਕਾਇਦੇ ਕਾਨੂੰਨ ਦਾ ਪੱਕਾ ਕਿ ਤੁਸੀਂ ਮੇਰੇ ਰੂਲ ਫੋਲੋ ਕਰਨੇ, ਆਪਣੀ ਮਰਿਆਦਾ 'ਚ ਰਹਿਣਾ। ਔਰ ਮਹਾਰਾਜ ਨੇ ਕਿਹਾ ਹੈ ਕੂੜ ਭ੍ਰਿਸ਼ਟਾਚਾਰ ਕੂੜ ਨੂੰ ਤਿਆਗਣਾ, ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਸਾਰੀ ਕਾਇਨਾਤ ਨੂੰ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨਾ। ਸਿੱਖ ਆ, ਇੱਕ ਵਿਚਾਰ ਕਰ ਰਿਹਾ ਮੈਂ, ਬੱਚਾ ਤੁਹਾਡਾ, ਮੰਮੀ ਇਹ ਗੱਲਾਂ ਮੇਰੇ ਤੇ ਵੀ ਲਾਗੂ ਹੁੰਦੀਆਂ। ਮੈਂ ਤੁਹਾਨੂੰ ਸਮਝਾ ਨਹੀਂ ਰਿਹਾ, ਇੱਕ ਵਿਚਾਰ ਰੱਖ ਰਿਹਾ ਕਿ ਤੁਸੀਂ ਮੈਨੂੰ ਵੱਡੇ ਹੋ, ਸਾਰੇ ਸਤਿਕਾਰਯੋਗ ਹੋ। ਸੋ ਇਹ ਨਾ ਸੋਚੋ ਕਿ
ਕਵਿਤਾ ਬੋਲਣ ਦਾ ਟਾਈਮ ਹੋ ਗਿਆ ਜੀ।
ਚਲੋ ਸਾਤੇ ਕਵਿਤਾ ਬੋਲਦੇ ਨੇ, ਚਲੋ ਜਿਸ ਤਰ੍ਹਾਂ ਵੀ, ਚਲੋ ਗੁਰਸਿੱਖਾਂ ਦੀ ਮੰਨਣੀ ਪੈਣੀ ਹੈ ਜੀ, ਕਵਿਤਾ ਚਲਾਉਂਦੇ ਨੇ ਆਪ।
ਸੁਝਾਅ ਸੁਝਾਅ
ਹਾਂਜੀ, ਔਖਾ ਜੀ, ਚਲੋ ਮੈਂ ਗਲਤੀ ਮੰਨਦਾ ਜੀ, ਸੋ ਮਾਫੀ। ਮੈਂ ਤਾਂ ਪਹਿਲਾਂ ਹੀ ਕਹਿਣ ਡਿਆ ਜੀ, ਮੈਂ ਬੱਚਿਆਂ ਤੁਹਾਡਾ, ਤੁਸੀਂ ਨਾ ਸੋਚਿਆ ਨਿਕਲਦਾ ਜੰਮਿਆ, ਸਾਨੂੰ ਜੰਮ ਕੇ ਅਸੀਂ ਜੰਮਿਆ ਤੇ ਸਾਨੂੰ ਹੀ ਸਮਝਾਉਣ ਲੱਗ ਪਿਆ।
ਮਹਾਰਾਜ ਨੇ ਚੌਵੀ ਗ੍ਰੰਥ ਐਡਾ ਵੱਡਾ ਸਮੁੰਦਰ ਹੈ ਵੀ ਕੋਈ ਗੱਲ ਨਹੀਂ ਕਰਨਾ।
ਬਿਲਕੁਲ ਸੱਚ ਹੈ ਬਾਈ,
ਸਾਰੇ ਉਹਨੇ ਪਿੱਛੇ ਕਰਕੇ ਫੇਰ ਲਿਖਾਏ ਬਾਅਦ ਚ।
ਬਿਲਕੁਲ ਬਿਲਕੁਲ। ਪਰ ਪਹਿਲੀਆਂ ਬਾਣੀਆਂ ਉਹਦੀਆਂ ਸੀ, ਨਿਸ਼ੱਖਰ ਧਾਰ ਚੋਂ ਹੀ ਬਾਣੀ ਆਉਂਦੀ, ਨਿਰੱਖਰ ਧਾਰ ਚੋਂ ਆਉਂਦੀ ਹੈ। ਇੱਥੇ ਤੇ ਸ਼ਰ੍ਹਾ ਖੜੀ ਹੁੰਦੀ ਹੈ ਕਿ ਮੈਂ ਵੱਡਾ ਤੇ ਮੇਰੀ ਬਾਣੀ ਵੱਡੀ ਹੈ, ਉਹ ਆਂਦੇ ਸਾਡੀ ਵੱਡੀ ਹੈ। ਬਾਣੀ ਸਾਰੀ ਨਿਰੰਕਾਰ ਦੀ ਬਿਨ ਸਤਿਗੁਰ ਸ਼ਬਦ ਤੋਂ, ਨਿਰੱਖਰ ਧਾਰ ਤੋਂ ਬਿਨਾਂ ਬਾਣੀ ਸੰਸਾਰ ਤੇ ਦੇ ਹੀ ਕੋਈ ਨਹੀਂ ਸਕਦਾ। ਜਦ ਪਹਿਲੀਆਂ ਬਾਣੀਆਂ ਉਹਦੀਆਂ ਸੀ, ਇੱਥੇ ਉੱਥੇ ਮਾਰਗ ਤੇ ਪਾਉਣ ਦੀ ਗੱਲ ਹੈ, ਇੱਥੇ ਮਿਲਿਆ ਹੋਇਆ ਦੀ ਗੱਲ ਹੈ। ਸੋ ਕਵਿਤਾ ਇੱਕ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ, ਜਿਸ ਤਰ੍ਹਾਂ ਦੀ ਵਿਚਾਰ ਇਹ ਵੀ ਪ੍ਰਮਾਤਮਾ ਲਿਖਾਈ ਹੈ, ਮੇਰੀ ਕੋਈ ਵਡਿਆਈ ਨਹੀਂ ਕਿ ਮੈਂ ਲਿਖਣਾ ਤੇ ਮੈਂ ਬੜਾ ਸਿਆਣਾ, ਸਿਆਣਪ ਨਹੀਂ ਸਤਿਗੁਰ ਦੇ ਦਰ ਤੇ ਚੱਲਦੀ। ਬਾਕੀ ਸੋ ਗਲਤੀ ਗੁਸਤਾਖੀ ਮਾਫ, ਵਾਰ-ਵਾਰ ਮਾਫੀ ਮੰਗਦਾ ਕਿਉਂਕਿ ਬੱਚਾ ਤੁਹਾਡਾ ਸਾਰਿਆਂ ਦਾ, ਤੇ ਆਂਦੇ ਹੁੰਦੇ ਕਮਲੇ ਜਿਹੇ ਬੱਚੇ ਨੂੰ ਮਾਂ ਮਾਂ ਪਿਓ ਮਾਫ ਕਰ ਦਿੰਦੇ ਹੁੰਦੇ ਆ। ਹੂੰ ਮੈਂ ਕੀ ਵੇਖਾਂ ਤੇ ਕੀ ਸੋਚਾਂ, ਮੈਂ ਕੀ ਵੇਖਾਂ ਤੇ ਕੀ ਸੋਚਾਂ, ਸਮਝ ਵੀ ਕੋਈ ਆਉਂਦੀ ਨਹੀਂ। ਇਹ ਮੇਰੀ ਵਿਚਾਰ ਆ। ਜੇ ਤਨ ਵੇਖਾਂ ਬਿਨ ਸਾਹ ਦੇ ਨਹੀਂ, ਜੇ ਸਾਹ ਵੇਖਾਂ ਬਿਨ ਤੇਰੇ ਨਹੀਂ, ਫਿਰ ਦਾਅਵੇਦਾਰੀ ਕਿਉਂ ਕਰਾਂ ਮੈਂ? ਮੈਂ ਕੀ ਵੇਖਾਂ ਤੇ ਕੀ ਸੋਚਾਂ, ਉਹ ਸਮਝ ਵੀ ਕੋਈ ਆਉਂਦੀ ਨਹੀਂ, ਜੇ ਤਨ ਵੇਖਾਂ ਬਿਨ ਸਾਹ ਦੇ ਨਹੀਂ, ਜੇ ਸਾਹ ਵੇਖਾਂ ਬਿਨ ਤੇਰੇ ਨਹੀਂ। ਹੋ ਮੇਰਾ ਤਰਲਾ ਤੇਰੇ ਚਰਨਾਂ 'ਚ, ਮੇਰਾ ਚਰ ਤਰਲਾ ਤੇਰੇ ਚਰਨਾਂ 'ਚ, ਰੱਖੀ ਰਹਿਮਤ ਦੀ ਖਨਕੋ। ਮੈਨੂੰ ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋਰ। ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋਰ। ਕੀ ਲੈਣਾ ਮੈਂ ਸਿਆਣ ਬਾਬੂ। ਇੱਥੇ ਦਾਅਵੇਦਾਰੀ ਸਭ ਕਰਦੇ, ਇੱਥੇ ਦਾਅਵੇਦਾਰੀ ਸਭ ਕਰਦੇ, ਕਿਉਂ ਮੱਤ ਤੋਂ ਨੀਵੇਂ ਆਉਂਦੇ ਨਹੀਂ? ਜੇ ਐਨੇ ਭਰੇ ਨੇ ਇਹ ਦਾਤਾ, ਕਿਉਂ ਸਭ ਦੇ ਮਨ ਭਰਮਾਉਂਦੇ ਨਹੀਂ? ਜੇ ਐਨੇ ਭਰੇ ਨੇ ਇਹ ਦਾਤਾ, ਕਿਉਂ ਸਭ ਦੇ ਮਨ ਭਰਮਾਉਂਦੇ ਨਹੀਂ? ਇੱਥੇ ਦਾਅਵੇਦਾਰੀ ਸਭ ਕਰਦੇ, ਕਿਉਂ ਮੱਤ ਤੋਂ ਨੀਵੇਂ ਆਉਂਦੇ ਨਹੀਂ? ਜੇ ਐਨੇ ਭਰੇ ਨੇ ਇਹ ਦਾਤਾ, ਕਿਉਂ ਸਭ ਦੇ ਮਨ ਭਰਮਾਉਂਦੇ ਨਹੀਂ? ਜੇ ਐਨੇ ਭਰੇ ਨੇ ਇਹ ਦਾਤਾ, ਕਿਉਂ ਸਭ ਦੇ ਮਨ ਭਰਮਾਉਂਦੇ ਨਹੀਂ? ਹੋ ਮੇਰਾ ਤਰਲਾ ਤੇਰੇ ਚਰਨਾਂ 'ਚ, ਹਾਂ ਤਰਲਾ ਤੇਰੇ ਚਰਨਾਂ 'ਚ, ਰੱਖੀ ਰਹਿਮਤ ਵਾਲਾ ਸ਼ੋਰ। ਹਾਂ ਮੈਨੂੰ ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋਰ। ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋਰ। ਇੱਕ ਮੁੱਢ ਕਦੀਮੋਂ ਗੱਲ ਆਈ, ਤੈਨੂੰ ਲਿਖਤੀ ਹੀ ਏ ਦੇ ਦੇਣਾ। ਜੇ ਤੇਰੇ ਬਿਨ ਚੱਲਿਆ ਜਾਣਾ ਨਹੀਂ, ਫਿਰ ਮੈਂ ਮੈਂ ਕਰਕੇ ਕੀ ਲੈਣਾ? ਜੇ ਤੇਰੇ ਬਿਨ ਚੱਲਿਆ ਜਾਣਾ ਨਹੀਂ, ਫਿਰ ਮੈਂ ਮੈਂ ਕਰਕੇ ਕੀ ਲੈਣਾ? ਇੱਕ ਮੁੱਢ ਕਦੀਮੋਂ ਗੱਲ ਆਈ, ਤੈਨੂੰ ਲਿਖਤੀ ਹੀ ਮੈਂ ਦੇ ਦੇਣਾ। ਜੇ ਤੇਰੇ ਬਿਨ ਚੱਲਿਆ ਜਾਣਾ ਨਹੀਂ, ਫਿਰ ਮੈਂ ਮੈਂ ਕਰਕੇ ਕੀ ਲੈਣਾ? ਤੇਰੇ ਬਿਨ ਚੱਲਿਆ ਜਾਣਾ ਨਹੀਂ, ਫਿਰ ਮੈਂ ਮੈਂ ਕਰਕੇ ਕੀ ਲੈਣਾ? ਮੈਂ ਸਾਰੇ ਦਾ ਸਾਰਾ ਤੇਰਾ ਵਾਂ, ਹਾਂ ਸਾਰੇ ਦਾ ਸਾਰਾ ਤੇਰਾ ਵਾਂ, ਅੰਦਰ ਦੀ ਖਿੜਕੀ ਖੋਲ। ਮੈਨੂੰ ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋਰ। ਮੈਨੂੰ ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋਰ।
ਇਹ ਤਨ ਕੱਚਾ ਤੇ ਮਨ ਮੇਰਾ, ਇਹ ਕੱਚਾ ਤਨ ਤੇ ਮਨ ਮੇਰਾ, ਹਾਂ ਨਿਰਗੁਣ ਦੇ ਬਿਨ ਚੱਲਦਾ ਨਹੀਂ। ਜੇ ਨਿਰਗੁਣ ਵੇਖਾਂ ਨਾ ਬਿਨ ਤੇਰੇ, ਹੁਣ ਚਾਰਾ ਕੋਈ ਵੀ ਚੱਲਦਾ ਨਹੀਂ। ਜੇ ਨਿਰਗੁਣ ਵੇਖਾਂ ਨਾ ਬਿਨ ਤੇਰੇ, ਹੁਣ ਚਾਰਾ ਕੋਈ ਵੀ ਚੱਲਦਾ ਨਹੀਂ। ਮੈਂ ਢੇਰੀ ਤੇਰੇ ਚਰਨਾਂ ਤੇ, ਹਾਂ ਢੇਰੀ ਤੇਰੇ ਚਰਨਾਂ ਤੇ ਰੱਖੀ ਰਹਿਮਤ ਵਾਲਾ ਜੋੜ। ਹਾਂ ਮੈਨੂੰ ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋੜ। ਹਾਂ ਮੈਨੂੰ ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋੜ। ਮੈਂ ਆ ਕੀਤਾ, ਮੈਂ ਉਹ ਕੀਤਾ, ਹਰ ਗੱਲ ਦੇ ਨਾਮ ਹੈ ਮੇਰੀ ਏ। ਹੋ ਗਿਆ ਸਰੰਡਰ ਤੈਨੂੰ ਮੈਂ, ਕਿਉਂ ਹਰ ਸਾਹ ਦੇ ਨਾਂ ਗੱਲ ਤੇਰੀ ਏ। ਤੇਰੀ ਰਹਿਮਤ ਬਿਨਾਂ ਤਾਂ ਸਾਹ ਹੀ ਨਹੀਂ ਆਉਂਦਾ। ਮੈਂ ਆ ਕੀਤਾ, ਮੈਂ ਉਹ ਕੀਤਾ, ਹਰ ਗੱਲ ਦੇ ਨਾਮ ਹੈ ਮੇਰੀ ਏ। ਹੋ ਗਿਆ ਸਰੰਡਰ ਤੈਨੂੰ ਮੈਂ, ਹਰ ਸਾਹ ਦੇ ਨਾਂ ਗੱਲ ਤੇਰੀ ਏ। ਹੋ ਗਿਆ ਸਰੰਡਰ ਤੈਨੂੰ ਮੈਂ, ਹਰ ਸਾਹ ਦੇ ਨਾਂ ਗੱਲ ਤੇਰੀ ਏ। ਹਾਂ ਮੈਨੂੰ ਮਾਫ ਕਰੀ ਕੁਕਰਮੀ ਨੂੰ, ਹਾਂ ਮਾਫ ਕਰੀ ਕੁਕਰਮੀ ਨੂੰ, ਸੁਰਜੀਤ ਬੜਾ ਅਨਭੋਲ। ਹਾਂ ਮੈਨੂੰ ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋਰ। ਮੈਨੂੰ ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋਰ। ਮੈਨੂੰ ਐਸਾ ਰੰਗ ਚੜਾ ਦਾਤਿਆ, ਉਤਰੇ ਨਾ ਤੇਰੀ ਲੋਰ। ਹਾਂ ਉਤਰੇ ਨਾ ਤੇਰੀ ਲੋਰ। ਸੁਣਿਆ, ਮਾਫ ਕਰਨਾ ਜੀ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।